ਚੋਰਾਂ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਪਿੰਡ ਗੁੜਥੜੀ ਦੇ ਲੋਕ ਪਹੁੰਚੇ ਥਾਣਾ ਸੰਗਤ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਗੁੜਥੜੀ ਦੇ ਲੋਕ ਇਕੱਠੇ ਹੋ ਕੇ ਥਾਣਾ ਸੰਗਤ ਵਿਖੇ ਪਹੁੰਚੇ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਿੰਡ ਗੁੜਥੜੀ ਦੇ ਸੁਖਪਾਲ ਸਿੰਘ, ਪਰਮਜੀਤ ਸਿੰਘ, ਸੁਖਮੰਦਰ ਸਿੰਘ ਅਤੇ ਕੁਲਦੀਪ ਸਿੰਘ ਨੇ ਦੱਸਿਆ ਹੈ ਕਿ ਸਾਡੇ ਪਿੰਡ ਦੇ ਖੇਤਾਂ ਵਿੱਚ ਲੱਗੀਆਂ ਮੋਟਰਾਂ ਦੇ ਟਰਾਂਸਫਾਰਮ ਦੀਆਂ ਮੋਟਰਾਂ ਅਤੇ ਸਟਾਰਟਰ ਚੋਰੀ ਹੋ ਰਹੇ ਹਨ, ਜਿਸ ਕਾਰਨ ਸਾਡੇ ਵੱਲੋਂ ਥਾਣਾ ਸੰਗਤ ਦੀ ਪੁਲਿਸ ਨੂੰ ਚੋਰਾਂ ਖਿਲਾਫ ਕਰਨ ਲਈ ਇੱਕ ਦਰਖਾਸਤ ਵੀ ਦਿੱਤੀ ਗਈ ਸੀ, ਲੇਕਿਨ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਅੱਜ ਸਾਨੂੰ ਮਜਬੂਰੀ ਬਸ ਇੱਥੇ ਥਾਣਾ ਸੰਗਤ ਵਿਖੇ ਪੈ ਰਹੇ ਮੀਂਹ ਵਿੱਚ ਇਕੱਠੇ ਹੋਣਾ ਪੈ ਰਿਹਾ ਹੈ। ਇਹਨਾਂ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਜਿਸ ਚੋਰ ਦੇ ਖਿਲਾਫ ਸਾਡੇ ਵੱਲੋਂ ਦਰਖਾਸਤ ਦਿੱਤੀ ਗਈ ਹੈ, ਉਹ ਸਾਡੇ ਹੀ ਪਿੰਡ ਦਾ ਚੋਰ ਹੈ, ਲੇਕਿਨ ਪੁਲਿਸ ਵੱਲੋਂ ਉਸ ਚੋਰ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹਨਾਂ ਪਿੰਡ ਵਾਸੀਆਂ ਨੇ ਥਾਣਾ ਸੰਗਤ ਦੀ ਪੁਲਿਸ ਤੋਂ ਉਕਤ ਚੋਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਬਾਰੇ ਜਦੋਂ ਸਹਾਇਕ ਥਾਣੇਦਾਰ ਜਸਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਇਹਨਾਂ ਪਿੰਡ ਵਾਸੀਆਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ ਅਤੇ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸੁਖਵੰਦਰ ਸਿੰਘ ਹੈ ਜੀ, ਸਾਡਾ ਪਿੰਡ ਗੁਰਥੜੀ ਹੈ ਜੀ।
ਅੱਜ ਕਿੱਥੇ ਆਏ ਹੋ ਤੁਸੀਂ ਤੇ ਕੀ ਮਾਮਲਾ?
ਸੰਗਤ ਥਾਣੇ ਚ ਆਏ ਹੋਏ ਆ ਜੀ। ਅਸੀਂ ਕੰਪਲੇਂਟ ਵੀ ਲਿਖਾ ਕੇ ਗਏ ਸੀ, ਸਾਡੇ ਬਾਈ ਦੇ ਜੀ ਸਟਾਰਟਰ ਚੋਰੀ ਹੋ ਗਿਆ ਜੀ। ਉਹ ਚੋਰੀ ਦੇ ਮਾਮਲੇ ਚ ਆਏ ਅਸੀਂ ਜ਼ਿਆਦਾ ਜੀ, ਤੇ ਜਿਹੜਾ ਮੁਲਜ਼ਮ ਸੀ ਉਹਦੇ ਬਾਰੇ ਇਤਲਾਹ ਕਰ ਚੁੱਕਿਆ, ਪੁਲਿਸ ਸਾਨੂੰ ਕੋਈ ਜਵਾਬ ਨਹੀਂ ਦੇ ਰਹੀ ਉਹਦਾ। ਸਾਨੂੰ ਸਵੇਰ ਦੇ ਬੈਠੇ ਆ, ਮੀਂਹ 'ਚ ਪਏ ਭਿੱਜੀ ਜਾਂਦੇ ਆ, ਚੱਲ 100 ਬੰਦਾ ਖੜਾ ਜੀ ਸਾਹਮਣੇ।
ਅੱਗੋਂ ਕੀ ਜਵਾਬ ਮਿਲਦਾ?
ਜਵਾਬ ਕਹਿੰਦੇ ਕੋਈ ਨਹੀਂ ਆ ਜਾਊਗਾ ਜੀ, ਬਸ ਆਉਂਦੇ ਆ, ਵੇਟ ਕਰੋ। ਇੱਥੇ ਆਉਂਦੇ, ਇੱਥੇ ਕੋਈ ਨਹੀਂ ਆ ਰਿਹਾ। ਸੁਬਾਹ ਦੇ ਬੈਠੇ ਅਸੀਂ ਭੁੱਖੇ ਤੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਨੂੰ ਪ੍ਰਸ਼ਾਸਨ ਤੋਂ ਵੀ ਸਾਨੂੰ ਇਹਦਾ ਪਰਚਾ ਹੋਣਾ ਚਾਹੀਦਾ ਦਰਜੇ ਤੇ। ਜਿਹੜੇ ਮੁਲਜ਼ਮ ਨੂੰ ਸ਼ੱਕ ਹੈ, ਸਾਡੇ ਕਈ ਚੋਰ ਕਿਉਂ ਪਹਿਲਾਂ ਵੀ ਹੋ ਚੁੱਕੇ ਆ ਜੀ ਪਿੰਡ ਚੋਂ। ਮੇਰਾ ਹੀ ਫੀਟਰ ਚੱਕਿਆ ਗਿਆ ਜੀ ਖੁਦ। ਹਾਂਜੀ।
ਸਿੰਘ ਨਾਂ ਜੀ, ਪਿੰਡ ਗੁਰਥੜੀ।
ਅੱਜ ਕੀ ਮਾਮਲਾ, ਤੁਸੀਂ ਇੱਥੇ ਪਹੁੰਚੇ ਥਾਣੇ?
ਅੱਜ ਸਟਾਰਟਰ ਦੇ ਮਾਮਲੇ 'ਚ ਆਏ ਸੀਗੇ ਜੀ। ਸਟਾਰਟਰ ਲੈ ਗਿਆ ਸੀਗਾ, ਪਿੰਡ ਦਾ ਹੀ ਬੰਦਾ ਜੀ ਉਹ। ਤੇ ਤੜਕੇ ਦੇ ਆਏ ਤੇ ਹੈਰਾਨ ਹੋਈ ਨੇ, ਪੁਲਿਸ ਕੋਈ ਕਾਰਵਾਈ ਕਰਦੀ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਉਹਦੇ ਕਾਰਵਾਈ ਹੋਣੀ ਚਾਹੀਦੀ ਜੀ।
ਸੁਖਪਾਲ ਸਿੰਘ ਆ ਜੀ, ਪਿੰਡ ਗੁਰਥੜੀ।
ਅੱਜ ਤੁਸੀਂ ਥਾਣੇ 'ਚ ਆਏ ਹੋ, ਕੀ ਮਾਮਲਾ?
ਮਾਮਲਾ ਇਹ ਹੈ ਜੀ, ਸਾਡੇ ਮੋਟਰਾਂ ਦੇ ਟਰਾਂਸਫਾਰਮ, ਸਟਾਰਟਰ ਜਾਂ ਫੀਟਰ ਵਗੈਰਾ ਚੋਰੀ ਕੀਤੇ ਹੋਏ ਆ। ਉਹ ਸਾਡੇ ਪਿੰਡ ਦਾ ਹੀ ਇਨਸਾਨ ਹੈ ਜਿਹਨੇ ਚੋਰੀ ਕੀਤੇ ਹੋਏ ਆ। ਸਵੇਰ 10 ਵਜੇ ਤੋਂ ਮੀਂਹ ਪਈ ਜਾਂਦਾ, ਸਾਰਾ ਪਿੰਡ ਇਹ ਥਾਣੇ 'ਚ ਹੈਰਾਨ ਹੋਈ ਜਾਂਦਾ। ਘੱਟੋ ਘੱਟ 150 ਬੰਦਾ ਹੈਗਾ, ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ। ਉਲਟਾ ਚੋਰ ਨੂੰ ਵਾਰੀ-ਵਾਰੀ ਕਹੀ ਜਾਂਦੇ ਆ ਵੀ ਉਹ ਆ ਰਿਹਾ, ਆ ਰਿਹਾ, ਆ ਰਿਹਾ। ਅਸੀਂ ਉਡੀਕੀ ਜਾਂਦੇ ਆ, ਕੋਈ ਉਹਨੂੰ ਬੁਲਾਇਆ ਨਹੀਂ, ਕੁਛ ਨਹੀਂ ਕਰ ਰਹੇ।
ਕਿੰਨੀ ਤਰੀਕ ਦੀ ਚੋਰੀ ਹੋਈ?
25 ਤਰੀਕ ਦੀ ਚੋਰੀ ਹੋਈ ਹੈ। ਮੈਂ ਕੰਪਲੇਂਟ ਦਿੱਤੀ ਹੋਈ ਹੈ ਜੀ, 27 ਤਰੀਕ ਨੂੰ ਦੇ ਕੇ ਆਏ।
ਅੱਗੋਂ ਕੀ ਜਵਾਬ ਮਿਲਦਾ?
ਪੁਲਿਸ ਕਹਿੰਦੇ ਉਹਨੂੰ ਬੁਲਾਵਾਂਗੇ ਜੀ, ਪੁੱਛਾਂਗੇ। ਹਜੇ ਤੱਕ ਕੋਈ ਹੱਲ ਨਹੀਂ ਹੋਇਆ ਸਾਡਾ।
ਕੁਲਦੀਪ ਸਿੰਘ ਜੀ।
ਅੱਜ ਤੁਸੀਂ ਆਏ ਹੋ ਇੱਥੇ, ਕੀ ਮਾਮਲਾ?
ਤਕਰੀਬਨ ਸਾਡੇ ਕਾਫੀ ਸਮੇਂ ਤੋਂ ਪਿੰਡ ਦੇ ਵਿੱਚ ਚੋਰੀਆਂ ਹੁੰਦੀਆਂ ਹੈ। ਕਦੇ ਕਿਸੇ ਦਾ ਟਰਾਂਸਫਾਰਮ ਲੈ ਗਿਆ, ਕਦੇ ਕੋਈ ਮੀਟਰ ਚੋਰੀ ਹੋ ਗਿਆ। ਟਰਾਂਸਫਾਰਮ ਤਾਂ ਆਲਰੇਡੀ ਮੇਰੇ ਖਿਆਲ ਨਾਲ ਸਾਰੇ ਪਿੰਡ ਦੇ ਹੀ ਚੋਰੀ ਹੋ ਚੁੱਕੇ ਹੈ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਜੇ ਚੋਰ ਫੜਿਆ ਵੀ ਜਾਂਦਾ ਹੈ ਤਾਂ ਇਹ ਪੁਲਿਸ ਪ੍ਰਸ਼ਾਸਨ ਉਹਦੀ ਸਪੋਰਟ ਕਰ ਦਿੰਦੀ ਹੈ, ਛੱਡ ਦਿੰਦੀ ਹੈਗੀ। ਸਾਡੇ ਪਿੰਡ ਪਿਛਲੇ ਦਿਨਾਂ ਦੇ ਵਿੱਚ ਦੋ ਤਿੰਨ ਵਾਰੀ ਟਰਾਂਸਫਾਰਮ ਚੋਰੀ ਹੋਏ ਹੈ, ਫੀਟਰ ਲਏ ਗਏ ਹੈ ਜਾਂ ਸਟਾਰਟਰ ਲਏ ਗਏ ਹੈ। ਉਹਦੇ ਵਿੱਚ ਸਾਡੇ ਪਿੰਡ ਦਾ ਹੀ ਦੱਸਦੇ ਆ ਸ਼ਖਸ, ਜੋ ਉਹਨੂੰ ਪੁਲਿਸ ਅਜੇ ਤੱਕ ਅਰੈਸਟ ਕਰਨ ਵੀ ਨਹੀਂ ਜਾ ਰਹੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਜੀ ਉਹ ਚੋਰ ਹੈ ਤਾਂ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ ਜੀ।
ਪਿੰਡ ਦੇ ਬੱਬੂ ਸਿੰਘ ਦੇ ਖਿਲਾਫ ਸੁਖਪਾਲ ਸਿੰਘ ਵਗੈਰਾ ਨੇ ਉਹ ਦਰਖਾਸਤ ਦੀ ਪੜਤਾਲ ਕਰ ਰਹੇ ਹਾਂ। ਪੜਤਾਲ ਕਰਕੇ ਜਿਹੋ ਜੀ ਕਾਰਵਾਈ ਹੋਊ ਅੱਗੇ ਕਰ ਲਾਂਗੇ।
ਸਰ, ਕੰਪਲੇਂਟ ਦੇ ਵਿੱਚ ਕੀ ਲਿਖਾਇਆ?
ਕੰਪਲੇਂਟ ਦੇ ਵਿੱਚ ਨੇ ਚੋਰੀ ਲਿਖਾਈ ਹੈ, ਸਟਾਰਟਰ ਚੋਰੀ ਹੋਇਆ ਮੋਟਰ ਦਾ ਕਹਿੰਦੇ ਖੇਤੋਂ, ਤੇ ਉਹ ਦੇਖਦੇ ਹਾਂ, ਪੜਤਾਲ ਚੱਲ ਰਹੀ ਹੈ, ਪੜਤਾਲ ਕਰਕੇ ਦੇਖਦੇ ਹਾਂ ਜਿਹੋ ਜੀ ਕਾਰਵਾਈ ਕਰਾਂਗੇ।
ਪੁਲਿਸ ਵੱਲੋਂ ਕੀ ਕਾਰਵਾਈ ਹੋਈ?
ਪੁਲਿਸ ਵੱਲੋਂ ਪੜਤਾਲ ਚੱਲ ਰਹੀ ਹੈ ਜੀ, ਬਿਆਨ ਲਿਖਾਂਗੇ ਇਹਨਾਂ ਦੇ, ਬਿਆਨ ਲਿਖ ਕੇ ਅਗਲੀ ਕਾਰਵਾਈ ਕਰਾਂਗੇ। ਉਹਨੂੰ ਬੁਲਾਵਾਂਗੇ, ਬੁਲਾ ਕੇ ਉਹ ਜਿਹੋ ਜਿਹਾ ਵੀ ਹੋਇਆ ਸਿਸਟਮ ਅੱਗੇ ਕਰਾਂਗੇ।